ਮੈਂ ਆਪਣਾ ਕਿਹੜਾ ਪਿੰਡ ਹੈ ਜੀ?
ਜਗਦੀਪ ਸਿੰਘ ਹੈ ਜੀ। ਪਿੰਡ ਖੜਿਆਲਾ ਹੈ ਜੀ।
ਜਗਦੀਪ ਜੀ, ਕੀ ਨੁਕਸਾਨ ਹੋਇਆਗਾ, ਕੀ ਹਾਲਾਤ ਨੇ ਮੌਜੂਦਾ?
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ। ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ ਐਮਐਲਏ ਸਾਹਿਬ ਲਵੇ, ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, ਐਸਡੀਐਮ ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ। ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ 40-40 ਹਜ਼ਾਰ ਰੁਪਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆਹ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ, ਉਹ ਸਾਰੀ ਮਰ ਜੂਗੀ। ਤੇ ਹੁਣ ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ।
ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈ? ਨਾਮ ਹੈ ਆਪਣਾ?
ਸੰਦੀਪ ਸਿੰਘ ਹੈ ਜੀ, ਪਿੰਡ ਖੜਿਆਲਾ ਜੀ।
ਕੀ ਘਟਨਾ ਹੋਈ ਹੈਗੀ ਸੰਦੀਪ ਜੀ?
ਇਹ ਘਟਨਾ ਤਾਂ ਜੀ ਰਾਤ ਆਹ ਆਪਣੀ ਨਹਿਰ ਟੁੱਟੇਗੀ, ਤੁਹਾਨੂੰ ਪਤਾ ਹੀ ਹੈ ਜੀ। ਇਹ ਕੁਝ ਦਿਨ ਪਹਿਲਾਂ ਨਾ ਜੀ, ਇਹ ਆਪਣੇ ਜਿਨ੍ਹਾਂ ਦੇ ਖੇਤ 'ਚ ਆਹ ਸਤਿਗੁਰ ਸਿੰਘ ਦੇ ਖੇਤ ਆ ਜੀ ਇੱਥੇ, ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆਂ ਨੇ, ਫੋਟੋਆਂ ਵੀ ਭੇਜੀਆਂ ਨੇ ਵੀ ਨਹਿਰ ਖਰਾਬ ਹੈ ਜੀ। ਪਰ ਮਹਿਕਮੇ ਨੇ ਅਣਗੌਲੀ ਐਵੇਂ ਕਰੀ ਹੈ, ਕਹਿੰਦੇ ਵੀ ਮਹਿਕਮੇ ਵਾਲੇ ਕਹਿੰਦੇ ਵੀ ਹਜੇ ਇਹ 'ਚ ਪਾਣੀ ਓਵਰਫਲੋ ਦੀ, ਉਹ ਕਹਿੰਦੇ ਵੀ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇਹ 'ਚ, ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ।
ਠੀਕ ਹੈ।
ਉਹਦੇ ਕਾਰਨ ਜੀ ਇਹ ਪਹਿਲਾਂ ਵੀ 3 ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਜੀ ਨਹਿਰ ਇੱਥੋਂ।
ਕਦੋਂ ਟੁੱਟੀ ਹੈ ਰਾਤ?
ਇਹ ਰਾਤ ਜੀ ਦੇਖੋ ਐਵੇਂ ਤਾਂ ਨਹੀਂ ਐਗਜ਼ੈਕਟ ਨਹੀਂ ਪਤਾ ਵੀ ਰਾਤ ਨੂੰ 2 ਵਜੇ ਦੇ ਆਸ-ਪਾਸ ਟੁੱਟੀ ਹੈ ਜੀ।
ਪਰ ਹੁਣ ਵੀ ਪਾਣੀ ਚੱਲ ਰਿਹਾ?
ਇਹ ਪਾਣੀ ਚੱਲ ਰਿਹਾ ਜੀ, ਅਸੀਂ ਸਵੇਰ ਦੇ ਕਹਿ ਰਹੇ ਹਾਂ, ਕੋਈ ਪਿੱਛੋਂ ਪਾਣੀ ਨਹੀਂ ਬੰਦ ਹੋਇਆ ਜੀ, ਕੋਈ ਮਹਿਕਮੇ ਦਾ ਪ੍ਰਸ਼ਾਸਨ ਦਾ ਉਰੇ ਬੰਦਾ ਨਹੀਂ ਪਹੁੰਚਿਆ ਹੈਗਾ ਜੀ। ਹੁਣ ਇਹ ਜੀ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਜੇ ਨਹਿਰ ਪਿੱਛੋਂ ਬੰਦ ਹੋ ਜੇ ਚੱਲ ਕੁਛ ਘਟ ਜੇ ਜੀ, ਪਰ ਹਰ ਸਾਲ ਇਦਾਂ ਹੀ ਹੁੰਦਾ ਜੀ। ਹੁਣ ਚੱਕਰ ਐ ਜੀ, ਇੱਕ ਆਹ ਨਹਿਰ ਦੇ ਥੱਲੇ ਡਰੇਨ ਆ ਗਿਆ ਜੀ, ਉਹਦੀ ਨਹੀਂ ਸਫਾਈ ਹੋ ਰਹੀ ਹੈਗੀ, ਉਹ ਪੁਲ ਹੈਗਾ, ਜੇ ਉਹ ਪੁਲ ਦੀ ਸਫਾਈ ਹੋਵੇ ਜੀ ਤਾਂ ਇਹ ਸਾਰਾ ਪਾਣੀ ਡਰੇਨ ਥਾਈਂ ਉਧਰ ਨਿਕਲ ਜੇ, ਪਰ ਇਹ ਨਹੀਂ ਨਿਕਲਦਾ। ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਾ ਜੀ, ਉਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ। ਹੁਣ ਆਹ ਦੇਖ ਲਓ ਜੀ, ਇੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ, ਸਾਡੇ ਲਵੇ ਉਰੇ ਲਾਉਣ ਲਈ, ਝੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈਆਂ ਜੀ। ਬਾਕੀ ਜ਼ਿਆਦਾਤਰ ਤਕਰੀਬਨ ਝੋਨਾ ਉਰੇ ਲੱਗ ਚੁੱਕਿਆ ਸੀਗਾ ਜੀ। ਇਹ ਹਰ ਸਾਲ ਦਾ ਹੀ ਇਹੀ ਕੰਮ ਹੈ ਜੀ ਉਰੇ।
ਠੀਕ ਹੈ, ਠੀਕ ਹੈ।
ਅੱਛਾ, 150 ਸੇਵਾਦਾਰ ਆ। ਆਈ ਫਿਰ। ਹਾਂ ਬਾਈ ਜੀ, ਜਿਵੇਂ ਪਿਛਲੇ 2-3 ਦਿਨਾਂ ਤੋਂ ਇਹ ਨਹਿਰ ਟੁੱਟੀ ਹੋਈ ਹੈ, ਯਾਨੀ ਕਿ ਇਹਦਾ ਪੂਰਾ ਜਿਹੜਾ ਹੋਇਆ ਨਹੀਂ ਸੀ ਕੰਮ। ਅੱਜ ਡੇਰਾ ਪ੍ਰੇਮੀ ਆਏ ਨੇ, ਡੇਰਾ ਪ੍ਰੇਮੀਆਂ ਨੇ ਆਪਦੀ ਮਿਹਨਤ ਕਰਕੇ, ਜਿਵੇਂ ਪਹਿਲਾਂ ਮਾਨਵਤਾ ਦੀ ਸੇਵਾ ਕਰਦੇ ਨੇ, ਅੱਜ ਇੱਕ ਵੱਡਾ ਉਪਰਾਲਾ ਕਰਕੇ ਤੁਸੀਂ ਇਹ ਲਾਇਆ। ਕਿੰਨੇ ਆਏ ਨੇ ਤੁਹਾਡੇ ਸਤਸੰਗ ਦੇ ਬੰਦੇ?
ਬਾਈ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਕੱਲ ਜਿਹੜੇ ਸਾਨੂੰ ਮੈਸੇਜ ਲੱਗਿਆ ਦੋਨੇ ਪੰਚਾਇਤਾਂ ਵੱਲੋਂ, ਖੜਿਆਲ ਤੇ ਆਪਣਾ ਚੱਠਿਆਂ ਦੀ ਵੱਲੋਂ, ਤਾਂ ਸਾਨੂੰ ਜਿਹੜਾ ਸਾਡਾ ਹੈਲਪਲਾਈਨ ਨੰਬਰ ਆ ਡੇਰਾ ਸੱਚਾ ਸੌਦਾ ਦਾ, ਉੱਥੇ ਇਹਨਾਂ ਨੇ ਕਾਲ ਕੀਤੀ ਤਾਂ ਉੱਥੋਂ ਸਾਨੂੰ ਮੈਸੇਜ ਲੱਗਿਆ ਸਾਰੇ ਗ੍ਰੀਨ ਐਸ ਵੈਲਫੇਅਰ ਫੈਡਰੇਸ਼ਨ ਨੂੰ। ਤਾਂ ਤਕਰੀਬਨ ਰਾਤ ਸਾਨੂੰ 7 ਵਜੇ ਮੈਸੇਜ ਲੱਗਿਆ, ਤਾਂ ਰਾਤ ਹੀ 7 ਵਜੇ ਸਾਡੇ 40-50 ਸੇਵਾਦਾਰ ਰਾਤ ਪਹੁੰਚ ਗਏ ਸੀ ਇੱਥੇ। ਤਾਂ ਜਦੋਂ ਦੇਖਿਆ ਪਾਣੀ ਬਹੁਤ ਜ਼ਿਆਦਾ ਸੀਗਾ, ਤਾਂ ਮਤਲਬ ਰਾਤ ਨੂੰ ਸੇਵਾਦਾਰ ਨਹੀਂ ਆ ਸਕਦੇ, ਤਾਂ ਸਵੇਰ ਤਕਰੀਬਨ 6 ਵਜੇ ਸੇਵਾਦਾਰ ਉਰੇ, ਤਕਰੀਬਨ 150 ਦੇ ਲਗਭਗ ਸੇਵਾਦਾਰ ਉਰੇ ਪਹੁੰਚੇ ਹੋਏ ਨੇ। ਤਾਂ ਸਵੇਰ ਦੇ ਲੱਗੇ ਹੋਏ ਨੇ, ਤਾਂ ਪਾਣੀ ਤਕਰੀਬਨ ਬੰਦ ਹੋ ਚੁੱਕਿਆ। ਤਾਂ ਬਸ ਹੁਣ ਜਿਹੜਾ ਬੰਨ੍ਹ ਹੈ ਇਹ ਉੱਚਾ ਕਰਨ ਲੱਗੇ।
ਤੁਹਾਡੇ ਨਾਲ ਸਰਕਾਰੀ ਅਧਿਕਾਰੀ ਕਿੰਨੇ ਕੁ ਲੱਗੇ ਹੋਏ ਨੇ?
ਸਰਕਾਰੀ ਅਧਿਕਾਰੀ ਜਿਹੜੇ ਟੀਮਾਂ ਹੈਗੀਆਂ ਨੇ ਬਾਈ, ਪਹੁੰਚੇ ਹੋਏ ਨੇ ਸਾਰੇ।
ਨਹੀਂ, ਉਹਨਾਂ ਦੇ ਬੰਦੇ ਵੀ ਵਿੱਚ?
ਉਹਨਾਂ ਦੇ ਨਰੇਗਾ ਮਜ਼ਦੂਰ ਨੇ ਬਾਈ ਜੀ ਲੱਗੇ ਹੋਏ।
ਅੱਛਾ, ਯਾਨੀ ਕਿ ਉਦਾਂ ਦੀ ਕੋਈ ਟੀਮ ਕੋਈ ਨਹੀਂ ਆਈ?
ਸਾਨੂੰ ਉਹ ਨਹੀਂ, ਨਰੇਗਾ ਵਾਲੇ ਜ਼ਰੂਰ ਨੇ ਕਿ ਆ ਭਰਾ ਰਹੇ ਨੇ, ਗੱਟੇ ਭਰਾ ਰਹੇ ਨੇ, ਸਾਡੇ ਨਾਲ ਸਹਿਯੋਗ ਕਰ ਰਹੇ ਨੇ।
ਠੀਕ ਹੈ।
ਪਰ ਅਦਰਵਾਈਜ਼ ਕੋਈ ਮਤਲਬ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਜਿਹੜਾ ਕੋਈ ਇਸ ਚੀਜ਼ ਨੂੰ ਮਤਲਬ ਜਾਣਕਾਰੀ।
ਯਾਨੀ ਕਿ ਜ਼ਿਆਦਾ ਵੱਡੀ ਭੂਮਿਕਾ ਜਿਹੜੀ ਉਹ ਡੇਰਾ ਪ੍ਰੇਮੀਆਂ ਦੀ ਹੈ। ਠੀਕ।
ਪ੍ਰਸ਼ਾਸਨ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਪ੍ਰਸ਼ਾਸਨ ਦਾ ਤਾਂ ਬਈ ਜੀ ਤੁਸੀਂ ਦੇਖੋ, ਪ੍ਰਸ਼ਾਸਨ ਵਾਲਿਆਂ ਨੂੰ ਪੁੱਛੋ। ਜੋ ਸਾਡੀ ਜਿਹੜੀ ਮਾਨਵਤਾ ਦੀ ਸੇਵਾ ਅਸੀਂ ਸੇਵਾ ਕਰਦੇ ਹਾਂ, ਜੋ ਸਾਨੂੰ ਸਾਡੇ ਗੁਰੂ ਜੀ ਨੇ ਸਿਖਾਇਆ, ਅਸੀਂ ਤਾਂ ਉਹ ਚੀਜ਼ ਦੇਖਦੇ ਹਾਂ। ਅਸੀਂ ਇੱਥੇ ਕੋਈ ਇਹ ਨਹੀਂ ਦੇਖਣਾ ਵੀ ਕਿਹੜੇ ਪਿੰਡ ਦਾ, ਕਿਹੜੇ ਪ੍ਰਸ਼ਾਸਨ ਦਾ ਕੰਮ, ਅਸੀਂ ਇਹ ਦੇਖਦੇ ਹਾਂ।
ਤੁਹਾਡਾ ਕਿਹੜਾ ਪਿੰਡ ਹੈ? ਯਾਨੀ ਕਿ ਕਿੰਨੇ ਕਿੰਨੇ ਪਿੰਡਾਂ ਦੀ ਸੰਗਤ ਆਈ ਹੈ?
ਬਲਾਕ ਆਏ ਹੋਏ ਨੇ ਬਾਈ ਜੀ, ਪੰਜ ਬਲਾਕ।
ਠੀਕ ਹੈ।
ਸੁਨਾਮ ਬਲਾਕ ਆਇਆ ਹੋਇਆ, ਮਹਿਲਾ ਚੌਂਕ ਬਲਾਕ ਆਇਆ ਹੋਇਆ, ਸੰਗਰੂਰ ਬਲਾਕ ਆਇਆ ਹੋਇਆ, ਅਮਰਗੜ੍ਹ ਬਲਾਕ ਆਇਆ ਹੋਇਆ।
ਠੀਕ ਹੈ।
ਲੌਂਗੋਵਾਲ ਬਲਾਕ ਆਇਆ ਹੋਇਆ।
ਠੀਕ ਹੈ, ਠੀਕ।
ਧੂਰੀ ਬਲਾਕ ਆਇਆ ਹੋਇਆ।
ਠੀਕ ਹੈ, ਠੀਕ ਹੈ।
ਇੱਥੇ ਸਾਰੇ ਮਤਲਬ ਗ੍ਰੀਨ ਐਸ ਵੈਲਫੇਅਰ ਫੈਡਰੇਸ਼ਨ ਦੇ ਸੇਵਾਦਾਰ ਪਹੁੰਚੇ ਹੋਏ ਨੇ।
ਦਰਸ਼ਕੋ, ਤੁਸੀਂ ਦੇਖ ਰਹੇ ਹੋ ਤੁਸੀਂ ਸਿੱਧੀਆਂ
ਮੈਮ, ਕਿ ਅੱਜ ਦਾ ਜਿਹੜਾ ਹੈਗਾ ਸੀ ਨਹਿਰ ਟੁੱਟੀ ਆ ਤੇ ਇਹਦਾ ਕਿਸ ਤਰ੍ਹਾਂ ਦਾ ਪੂਰ ਹੋ ਗਿਆ ਜਾਂ ਕਿਸ ਤਰ੍ਹਾਂ ਦਾ ਹੈਗਾ ਗਾ?
ਇਹ ਕੱਲ ਸਾਡਾ 400 ਪਾਣੀ ਚੱਲ ਰਿਹਾ ਸੀ ਤੇ ਪਿੱਛੇ ਬਾਰਿਸ਼ ਪੈਣ ਕਰਕੇ ਵੀ ਮੋਗੇ ਵੀ ਬੰਦ ਹੋਏ ਆ। ਕੁਝ ਸਾਡੇ ਐਮਐਚਪੀ ਪਲਾਂਟ ਵੀ ਲੱਗੇ ਆ, ਉਹ ਐਫਐਸਐਲ ਤੇ ਚੱਲਦੇ ਆ। ਉਹਨਾਂ 'ਚ ਫਲਕਚੁਏਸ਼ਨ ਆਉਣ ਕਰਕੇ ਪਾਣੀ ਕਪੈਸਿਟੀ ਨਾਲੋਂ ਵੀ, ਫੁੱਲ ਸਪਲਾਈ ਨਾਲੋਂ ਵੀ ਵੱਧ ਚੱਲ ਕੇ ਇੱਥੇ ਬਰੀਚ ਹੋਈ ਹੈ ਤੇ ਇੱਕ ਦਿਨ ਪੂਰਾ ਲੱਗਦਾ ਰਿਡਕਸ਼ਨ ਵਾਸਤੇ, ਕਿਉਂਕਿ ਜਿਹੜਾ ਇਹ ਪਾਣੀ ਹੈ ਭਾਖੜਾ ਮੇਨ ਲਾਈਨ ਤੋਂ ਘੱਗਰ ਲਿੰਕ 'ਚ ਆਉਂਦਾ, ਘੱਗਰ ਲਿੰਕ ਤੋਂ ਘੱਗਰ ਬ੍ਰਾਂਚ ਤੋਂ ਫਿਰ ਸੁਨਾਮ ਸਬ ਬ੍ਰਾਂਚ 'ਚ ਪੈਂਦਾ ਤੇ ਸਾਨੂੰ ਪਿੱਛੇ ਕੋਈ ਵੀ ਐਸਕੇਪ ਸਾਡੇ ਨਾ ਹੋਣ ਕਰਕੇ ਇੱਥੇ ਰਿਡਕਸ਼ਨ ਦੇ ਵਿੱਚ ਪੂਰਾ ਇੱਕ ਦਿਨ ਲੱਗਿਆ। ਤੇ ਹੁਣ ਅਸੀਂ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਟੈਂਪਰੇਰੀ ਅਸੀਂ ਬਰੀਚ ਪਲੱਗ ਕਰ ਲਈ ਹੈ ਤੇ ਹੁਣ ਜਦੋਂ ਬਿਲਕੁਲ ਇਹ ਹੈੱਡ ਤੇ ਜ਼ੀਰੋ ਹੋ ਗਿਆ, ਨਿਲ ਹੋ ਕੇ, ਇਹ ਸਾਰੀਆਂ ਬੋਰੀਆਂ ਦੁਬਾਰਾ ਕੱਢ ਕੇ, ਥੈਲੇ ਦੀਆਂ ਦੁਬਾਰਾ ਭਰ ਕੇ ਪਰਮਾਨੈਂਟ ਪਲੱਗ ਕਰਾਂਗੇ।
ਸਥਿਤੀ ਕੰਟਰੋਲ 'ਚ?
ਹਾਂਜੀ, ਬਿਲਕੁਲ ਕੰਟਰੋਲ 'ਚ ਹੈ।
ਤੇ ਕੀ ਕਾਰਨ ਰਹੇ ਨੇ ਇਹ? ਪਹਿਲਾਂ ਵੀ ਲੋਕ ਕਹਿ ਰਹੇ ਨੇ ਵੀ ਅਸੀਂ ਡਿਪਾਰਟਮੈਂਟ ਨੂੰ ਦੱਸਦੇ ਰਹੇ ਹਾਂਗੇ।
ਹਾਂਜੀ, ਨਹੀਂ, ਸਾਡੀ ਪੂਰੀ ਪੈਟਰੋਲਿੰਗ ਰਹੀ ਹੈ ਸਟਾਫ ਦੀ, ਨਰੇਗਾ ਦੀ ਲੇਬਰ ਵੀ ਅਸੀਂ ਲਾਈ ਹੋਈ ਹੈ, ਰਹਿੰਦੀ ਹੈ, ਕਿਉਂਕਿ ਹੁਣ ਪੈਡੀ ਸੀਜ਼ਨ, ਅਸੀਂ ਨਹਿਰਾਂ ਸਾਰੀਆਂ ਸਾਡੀਆਂ ਚੱਲ ਰਹੀਆਂ ਐਫਐਸਐਲ ਤੇ। ਇਹ ਪਿੱਛੇ ਪਾਣੀ ਜ਼ਿਆਦਾ ਆਉਣ ਕਰਕੇ ਹੀ ਬਰੀਚ ਦਾ ਜਿਹੜਾ ਕਾਰਨ ਹੈ।
ਪਿਛਲੇ ਸਾਲ ਵੀ ਇਹ ਟੁੱਟੀ ਸੀ ਇਹਨਾਂ ਦਿਨਾਂ ਦੇ ਵਿੱਚ ਹੀ।
ਹਾਂਜੀ।
ਉਹ ਵੀ ਇਸੇ ਪਾਣੀ ਕਰਕੇ ਹੀ 409, 384 ਪਾਣੀ ਸੀ ਉਸ ਟਾਈਮ।
ਅੱਛਾ, ਕਿਤੇ ਕਿਤੇ ਹੋਰ ਵੀ ਦੇਖਿਆ ਜਾ ਸਕਦਾ ਹੈਗਾ ਇਸ ਤਰ੍ਹਾਂ ਦਾ ਹੈਗਾ ਗਾ ਜਿੱਥੇ ਟੁੱਟਣ ਦੀ ਸੰਭਾਵਨਾ ਲੱਗਦੀ ਹੈ ਕਿ ਉਹਨਾਂ ਨੂੰ ਰਿਪੇਅਰ ਦਾ ਹੈਗਾ ਗਾ, ਉਹ ਮੁਰੰਮਤ ਕਰਵਾਈ ਜਾਊਗੀ?
ਬਿਲਕੁਲ ਇਸੇ ਵਿੱਚ ਹੀ ਅਸੀਂ ਕਰ ਰਹੇ, ਬਿਲਕੁਲ ਜੀ, ਕਰ ਰਹੇ ਹਾਂ ਅਸੀਂ। Thank you.